ਲੱਗ, ਲੱਗ, ਲੱਗ।
ਕੋਈ ਗੱਲ ਨੀ, ਬਹਿ ਜਾ।
ਜਦੋਂ ਬਾਕੀ ਨੇ ਬੱਲਾ ਉਦੋਂ ਨੂੰ ਪੈਰ ਤੇ ਮਿਲੀ ਨਹੀਂ ਓਏ, ਮੈਂ ਇਹ ਗੱਲ ਕਰ।
ਹਾਂਜੀ, ਹਾਂਜੀ, ਮੈਂ ਨਹੀਂ ਪੀਤੀ।
ਬਦੀ ਬਦਲਾਏ ਨਹੀਂ ਲੱਗਣੇ।
ਮੈਂ ਚਾਚੂ ਨੂੰ ਲਾਉਣਾ ਸੀ।
ਇੱਕ ਮਾਈ ਤੇ
ਚਾਚੂ ਨੂੰ ਲਾਇਆ?
ਚਾਚੂ ਨੂੰ ਵੀ ਲਾਇਆ ਵਾ। ਉਹ ਤੇ ਡਿੱਗ ਜਾਣਾ ਸੀ ਕੇਕ ਸਾਰਾ। ਕਿੱਥੇ ਮੱਖੀ? ਮੱਖੀ ਨਹੀਂ ਆ। ਮੱਖੀ ਆ।
ਮਰ ਗਈ।
ਐ ਮਰੀ ਨਹੀਂ ਆ।
ਇਹਨੇ ਪਹਿਲਾਂ ਲਾਤਾ ਭੋਗ।
ਚੱਲ ਤੂੰ ਇੱਧਰ ਆ। ਚਲੋ, ਚਲੋ, ਮੋਮ ਡਿੱਗਣ ਦੀ ਮੋਮ। ਚੱਲ ਮੇਰਾ ਫੁੱਕ ਮਾਰ।
Happy birthday to you.
ਗਾਂਹ ਨੂੰ ਹੋ ਜਾ, ਗਾਂਹ ਨੂੰ ਹੋ ਜਾ।
ਨਹੀਂ, ਉਦਾਂ ਚਲਾ ਦੇਣਾ।
ਘੁੰਮਣਾ ਹੀ ਇੱਧਰ ਨੂੰ ਫੋਲਡ ਹੋਣਾ ਸੀ।
ਸਹੀ, ਦੂਸਰੀ ਸਾਈਡ ਨੂੰ ਘੁਮਾ ਦਿਓ।
ਮਾਮੀ ਦਾ ਬਰਥਡੇ ਥੋੜੀ ਸੀ। ਚੰਗਾ ਭੱਜ ਨਾਲ ਮਨਾਇਆ ਗਿਆ ਕਿ ਬਰਥਡੇ? ਹਾਂ। ਚਲੋ, ਚੱਲ ਕੱਟ।
ਮੈਂ ਕੱਟਣਾ।
Happy birthday to you. Happy birthday, dear Noor. Happy birthday to you.
ਗੋਡਿਆਂ ਤੇ ਬਹਿ ਗਿਆ। ਚੱਲ ਕੋਈ ਗੱਲ ਨਹੀਂ। ਇਹ ਦਾਦੀ ਦੇਖਦੀ ਹੈ। ਚਾਚੂ ਵੀ ਵੇਖਦਾ ਹੈ। ਚਲਾ।
ਹਾਂਜੀ, ਮਾਮੂ ਵੀ ਦੇ ਦੇ, ਨਾਨੀ ਵੀ ਦੇ। ਆ ਲੈ, ਤੁਸੀਂ ਵੀ ਖਾ ਲਓ। ਆ ਲੈ, ਤੂੰ ਵੀ ਖਾ ਲੈ।
ਚੱਲ ਕਰਾ ਕੇ ਦਾਦੀ ਨੂੰ, ਦਾਦੀ ਨੂੰ ਕਰਾ ਕੇ।
ਨਹੀਂ ਖਾ ਗਈ ਦਾ।
ਕਹਿੰਦੀ ਨਾਨੀ ਵਾਲਾ ਲਹਿੰਗਾ ਹੀ ਪਾਉਣਾ।
ਸੋਹਣਾ ਵਾ।
ਚਲੋ ਹੁਣ ਆਪਣੀ ਡੀਅਰ ਫਰੈਂਡ ਦਾ ਵੀ ਕਰਾ ਤੇ ਵੀਰ ਦਾ ਵੀ ਕਰਾ।
ਅਰੇ ਤੂੰ ਤੇ ਨਹੀਂ ਖਾ।
ਵੇਖ ਲਾ ਤੇ ਇਹਨੂੰ ਚੱਲ।
ਮੇਰਾ ਭਰਾ, ਤੂੰ ਤੇ ਖਾ ਲੈ।
ਉਹ ਵੀ ਤੇਰੇ ਹੱਥ ਫੜੇ।
ਚਾਹੀਦਾ ਵਾ।
ਚਮਚ ਲੈਣਾ ਨਾ ਸੋਹਣਿਆ, ਚਮਚ ਲੈਣਾ।
ਥੋੜਾ ਥੋੜਾ।
ਬਸ ਕਰ।
ਕੋਈ।
ਬਸ ਕਰ ਪੁੱਤ, ਬਸ ਕਰ ਹੁਣ।
ਨਹੀਂ,
ਬੱਚੇ।
ये लो, अब बच्चा और ये लो बच्चे।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨੇ ਆਏ ਸਾਡੇ ਸਪੈਸ਼ਲ ਮਹਿਮਾਨ, ਮੇਰੀ ਨੂਰ ਦੇ ਫਰੈਂਡ, ਉਹਨਾਂ ਦੀ ਮੰਮਾ, ਉਹਨਾਂ ਦੀ ਦਾਦੀ, ਇਹ ਪੰਨੂ ਟੀਵੀ ਵਾਲੇ ਦੀ ਸਪੈਸ਼ਲ।
ਅਸੀਂ ਘਰ ਦੇ ਬੰਦੇ ਆ।
ਘਰ ਦੇ, ਘਰ ਦੇ ਸਾਰੇ ਆਪਣੇ ਆਪਣੇ ਹੀ ਆ ਜੀ। ਇਹ ਹੀ ਨੂਰ ਦੀ ਬੈਸਟ ਫਰੈਂਡ, ਜਿਹਦੇ ਕਰਕੇ ਨੂਰ ਨੇ ਤਿਆਰੀ ਕੀਤੀ ਏ। ਤੇ ਇਹ ਉਹਨਾਂ ਦੀ ਮੰਮਾ ਨੇ, ਇਹ ਨੇ ਪੰਨੂ ਟੀਵੀ ਵਾਲੇ, ਤੁਸੀਂ ਇਹਨਾਂ ਨੂੰ ਜਾਣਦੇ ਹੋਣੇ ਨੇ।
ਜਿਹੜੀ ਨੂਰ ਦੀ ਬੈਸਟ ਫਰੈਂਡ ਆ ਨਾ, ਮੈਂ ਪੰਨੂ ਟੀਵੀ ਵਾਲੀ ਉਹਦੀ ਕੁੜੀ ਦੀ ਮਾਮੀ ਆ।
ਹਾਂਜੀ, ਹਾਂਜੀ।
ਬਾਕੀ ਤੁਹਾਨੂੰ ਨਾ ਬਹੁਤ ਬਹੁਤ ਮੁਬਾਰਕਾਂ ਹੋਣ ਉਹਦੇ ਭੈਣ ਦੇ ਬਰਥਡੇ ਦੀਆਂ।
ਤੁਹਾਨੂੰ ਵੀ ਬਹੁਤ ਸਾਰੀਆਂ, ਜਿਹੜੇ ਸਪੈਸ਼ਲ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਹੋ।
ਨਹੀਂ।
ਸਪੈਸ਼ਲ ਕਾਹਦਾ ਵਾ, ਆਉਣਾ ਪੈਣਾ ਸੀ ਆਪਣਾ ਘਰ।
ਓਦਾਂ ਤੁਸੀਂ ਕਿੱਥੇ ਆਉਣਾ ਸੀ, ਬਾਜ ਨਾਲ ਹੀ ਆਏ ਹੋ।
ਅਜੇ ਤੇ ਥੋੜੇ ਦਿਨ ਹੋਏ ਮੈਂ ਹੋ ਕੇ ਗਈ ਹਾਂ।
ਉਹ ਓਦਾਂ ਤੇ ਹੁੰਦੇ ਰਹਿੰਦੇ ਆ। ਪਾਰਟੀ ਖਾਣ ਨਹੀਂ ਨਾ ਪਾਰਟੀ ਖਾਣ ਨਹੀਂ ਨਾ ਹੁੰਦੇ।
ਆਉਂਦੇ, ਓਦਾਂ ਆਉਂਦੇ ਰਹਿੰਦੇ ਆ। ਇਹ ਕਿੱਦਾਂ ਵਾਲਾ ਓਦਾਂ ਵਾ।
ਹਾਂਜੀ।
ਅੱਗੇ ਵੀ ਆਉਂਦੇ, ਓਦਾਂ ਆਉਂਦੇ, ਕਿੱਦਾਂ ਵਾਲਾ ਓਦਾਂ ਵਾ।
ਇਹ ਨੇ ਸਾਡੇ ਮੈਂਬਰ ਕਮਲ ਮੈਡਮ, ਇਹ ਵੀ ਸਪੈਸ਼ਲ ਆ, ਇਹਨਾਂ ਦਾ ਬੇਟਾ ਬਿਮਾਰ ਹੈ ਤਾਂ ਵੀ ਟਾਈਮ ਕੱਢ ਕੇ ਸਪੈਸ਼ਲ ਆਏ ਆ।
ਮੈਂ ਵਲੌਗ 'ਚ ਵੀ
ਧੰਨਵਾਦ ਕਰੋ ਇਹਨਾਂ ਦਾ। ਆਹੋ। ਇਹ ਮੈਡਮ ਖਾਂਦੇ ਰਹਿੰਦੇ ਆ। ਇਹ ਨੇ ਸਾਡੇ ਬੱਚੇ, ਮੇਰੇ ਭਤੀਜੇ ਭਤੀਜੀਆਂ।
ਮੇਰਾ ਬ੍ਰਦਰ।
ਹੈਲੋ।
ਜਿਨ੍ਹਾਂ ਨੇ ਸਮੋਸੇ ਸਪੈਸ਼ਲ ਬਣਾਏ ਆ। ਇਹ ਆ ਸਾਡੇ ਖਾਸ ਮਹਿਮਾਨ ਸਪੈਸ਼ਲ, ਵੱਡੇ ਵੱਡੇ, ਵੱਡੇ ਵੱਡੇ।
ਜਾਣਾ ਜੇ ਸਾਰੇ ਸਪੈਸ਼ਲ ਹੀ ਹੁੰਦੇ ਆ।
ਖਾਸ ਮਹਿਮਾਨ ਸਪੈਸ਼ਲ, ਸਪੈਸ਼ਲ ਜੀ ਸਪੈਸ਼ਲ, ਜਿਨ੍ਹਾਂ ਦੇ ਕਰਕੇ ਅਸੀਂ ਇੱਥੋਂ ਤੱਕ ਆਏ ਆ। ਇਹ ਪਰ ਸਮੋਸਾ ਇਹਨਾਂ ਨੇ ਅੱਧਾ ਰੱਖਿਆ ਵਾ, ਇੱਕ ਖਾ ਲਿਆ। ਇਹਨਾਂ ਦੀ ਸਪੋਰਟ ਨਾਲ, ਇਹਨਾਂ ਦੇ ਪਿਆਰ ਨਾਲ, ਸਹਿਯੋਗ ਨਾਲ ਇੱਥੋਂ ਤੱਕ ਆਏ ਆ। ਇਹਨਾਂ ਤੋਂ ਸਿੱਖ ਕੇ ਇੱਥੋਂ ਤੱਕ ਆਏ ਆ।
ਸਪੋਰਟ ਪਰਮਾਤਮਾ।
ਸਾਰੇ ਜਣੇ ਕਲੈਪਿੰਗ ਕਰੋ ਤੇ ਇਹਨਾਂ ਨੂੰ ਵਧਾਈਆਂ ਦਿਓ ਜ਼ਿਆਦੀਆਂ ਜ਼ਿਆਦੀਆਂ। ਸਪੈਸ਼ਲ ਸਾਡੇ ਜਿਹੜੇ ਆ ਖਾਸ ਚਾਰ ਫਿਲਮਾਂ ਚੱਕਣ ਵਾਲੇ ਪ੍ਰੀਤ ਦੀਦੀ।
ਕੋਈ ਜ਼ਿਆਦਾ ਨਹੀਂ ਹੋ ਗਿਆ?
ਜ਼ਿਆਦਾ ਹੀ ਹੈ ਕਿ ਫਿਰ ਇਦਾਂ ਹੀ ਹੈ ਨਾ, ਜਿਹੜਾ ਜ਼ਿਆਦਾ ਜ਼ਿਆਦਾ ਹੀ ਹੈ ਕਿ। ਸੁੱਖ ਭੈਣ ਜੀ ਆਉਂਦੇ ਨਹੀਂ ਸੀ ਪਰ ਅੱਜ ਆ ਗਏ, ਪਰ ਪਤਾ ਨਹੀਂ ਕਿੱਦਾਂ।
ਏਦਾਂ ਹੀ।
ਇਹ ਨੇ
ਕਿ ਤੁਰ ਕੇ। ਤੁਰ ਕੇ।
ਸਿੱਖ ਟੀਵੀ ਪੰਜਾਬ ਵਾਲੇ ਪੰਨੂ ਜੀ, ਪੂਨਮ ਜੀ, ਤੇ ਇਹ ਨੇ ਇਹਨਾਂ ਦੇ ਹਸਬੈਂਡ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੈਂਡ ਬੈਂਡ।
ਭੈਣ, ਭੈਣ ਇੰਦਰਾ ਜੀ ਕੈਮਰਾ
ਵਜਾਉਂਦੇ ਬੈਂਡ।
ਇਹ ਆ ਸਾਡੇ ਦੋਹਤੇ, ਭੈਣ, ਸੱਸ ਪ੍ਰਧਾਨ, ਇਹ ਸਾਡੀ ਨਨਾਣ। ਕਪੱਤੀ ਨਨਾਣ। ਨਾ, ਐਸ ਟਾਈਮ ਭੋਲੀ ਨਨਾਣ ਆ। ਐਸ ਟਾਈਮ ਭੋਲੀ ਨਨਾਣ ਆ।
ਜੇ ਰੋਲ ਇਦਾਂ ਦਾ ਮੈਨੂੰ ਕਪੱਤੀ
ਨਾ, ਨਾ, ਉਹ ਸਿਰਫ ਵੀਡੀਓ ਦੇ ਵਿੱਚ ਕਪੱਤੀ ਨਨਾਣ ਆ, ਐਸ ਟਾਈਮ ਤੇ ਨਨਾਣ ਭੋਲੀ।
ਇਹ ਸਾਥ ਪਤਾ ਕਿੰਨਾ ਦੇਣਾ ਹੁਣ ਵੀਡੀਓ 'ਚ ਮੈਂ?
ਇਹ
ਮੈਂ ਜਿਹੜੀ ਵੀਡੀਓ ਚੱਲਣ ਡਈ, ਕਿੰਨਾ ਸਾਥ ਦੇਣਾ ਤੇਰਾ, ਤੈਨੂੰ ਪਤਾ ਵੀ ਹੈਗਾ।
ਇਹ ਨਨਾਣਾਂ ਦੋਵੇਂ ਬੜੀਆਂ ਅੱਤ ਕਰਾਂਦੀਆਂ ਨੇ, ਸਾਰੇ ਪਿੰਡ ਨੂੰ ਮੂਹਰੇ ਲਾਇਆ।
ਏਦਾਂ ਹੀ ਆ ਫੇਰ, ਲਾਇਆ ਮੂਹਰੇ।
ਇਹ ਵੀ ਕਿਸੇ ਕਿਸੇ ਦਾ ਕੰਮ।
ਹਾਂ, ਬਸ ਬਸ।
ਤੇ ਉਹ ਨੇ ਸਾਡੇ
ਭਾਬੀ ਜੀ ਨੇ ਤੇ ਫਿਰ
ਸਾਨੂੰ ਸੌਂਪਿਆ ਵਾ ਤੇ ਅਸੀਂ ਹੁਣ ਮੂਹਰੇ ਮੂਹਰੇ ਸਾਰੇ ਲਾਉਣੇ ਆ।
ਪਿੱਛੇ ਨੇ ਸਾਡੇ ਮਹਿਮਾਨ, ਜਠਾਣੀ, ਦਰਾਣੀ, ਤੇ ਮੰਮੀ, ਇੱਕ ਆ ਮਹਿਮਾਨ।
ਜਨਮ ਦਿਨ ਨੇ ਸਾਰੇ ਇਕੱਠੇ ਕੀਤੇ।
ਹੌਲੀ ਹੌਲੀ ਖਾ ਲਓ, ਹੌਲੀ ਹੌਲੀ ਖਾ ਲਓ, ਹੋਰ ਲੈ ਲਓ, ਹੋਰ ਹੈਗੇ ਆ। ਇੱਕੋ ਵਾਰੀ ਲਾ ਕਰ ਲੈਣਾ। ਬੜੇ ਸਮੋਸੇ ਪਏ ਆ ਅਜੇ, ਅਜੇ ਬੜੇ ਸਮੋਸੇ ਪਏ ਆ। ਦੀਦੀ, ਦੱਸੋ ਕਿੱਦਾਂ ਦੀ ਪਾਰਟੀ ਲੱਗੀ ਛੋਟੀ ਜਿਹੀ?
ਬੜੀ ਵਧੀਆ, ਛੋਟੀ ਜਿਹੀ ਨਹੀਂ ਆ, ਜਿੰਨੇ ਜਾਣੇ ਆਏ, ਬੜੀ ਸੋਹਣੀ ਪਾਰਟੀ, ਬੜੀ ਵਧੀਆ। ਪਤਾ ਕੀ, ਕਦੇ ਸਾਡਾ ਸਮਾਂ ਹੁੰਦਾ ਸੀ ਤੇ ਨਹੀਂ ਏਦਾਂ ਦਾ ਹੁੰਦਾ। ਹੁਣ ਵੇਖੋ ਕਿ ਸਾਰੇ ਬੱਚਿਆਂ ਨੂੰ ਹੁੰਦਾ ਵਾ ਵੀ ਅਸੀਂ ਜਨਮ ਦਿਨ ਮਨਾਈਏ ਆਪਣਾ, ਇੱਕ ਚਾਅ ਜਿਹਾ ਹੁੰਦਾ ਵਾ, ਇਸੇ ਬਹਾਨੇ ਸਾਰਿਆਂ ਨੂੰ ਰਲ ਕੇ ਬਹਿਣ ਦਾ ਮੌਕਾ ਮਿਲ ਜਾਂਦਾ, ਨਹੀਂ ਤਾਂ ਸਾਰੀ ਦਿਹਾੜੀ ਚਲੋ ਚਲਾਈ ਦੇ ਵਿੱਚ ਲੰਘ ਜਾਂਦੀ ਹੈ।
ਸਹੀ ਗੱਲ ਆ ਦੀਦੀ, ਓਦਾਂ ਦੀਦੀ ਦਾ ਟਾਈਮ ਵੀ ਹੈ ਨਹੀਂਗਾ ਤੇ ਇਸ ਕਰਕੇ ਦੀਦੀ ਨੇ ਆਪਣੇ ਕੀਮਤੀ ਸਮੇਂ ਚੋਂ ਟਾਈਮ ਕੱਢ ਕੇ ਸਾਡੇ ਤੱਕ ਪਹੁੰਚੇ ਆ ਤੇ ਇਹਨਾਂ ਦੇ
ਰਲ ਕੇ ਬੈਠੇ ਫ੍ਰੀ ਜਿਹੇ ਹੋ ਗਏ ਤੇ ਕਿੰਨਾ ਵਧੀਆ ਲੱਗਣ ਡਿਆ।
ਧੰਨਵਾਦ ਇਹਨਾਂ ਦਾ। ਅੱਧੇ ਮੈਂਬਰ ਘਰੇ ਹੀ ਅਜੇ, ਅੱਧੇ ਮੈਂਬਰ ਘਰੇ ਹੀ ਨੇ ਅਜੇ ਤੇ, ਪਰ ਇਹਨਾਂ ਨੇ ਕੀਮਤੀ ਸਮਿਆਂ ਚੋਂ ਆਪਣਾ ਸਮਾਂ ਕੱਢਿਆ ਤੇ ਸਾਡੇ ਨਾਲ ਆਏ, ਸਾਨੂੰ ਪਿਆਰ ਦਿੱਤਾ ਆਪਣਾ ਇੰਨਾ।
ਹਾਂਜੀ, ਰਹਿ ਤੇ ਨਹੀਂ ਗਿਆ ਕੋਈ?
ਮੰਮਾ ਜੀ, ਉਹ ਜਿਹੜੇ ਪਕੌੜੇ ਦੀ ਆ, ਇਹ ਮਾਹੀ ਮੰਗਣ ਦੀ ਆ, ਮਾਮੀ ਜੀ ਉਦਾਂ।
ਬਹੁਤ ਜਨਮ ਦਿਨ ਦੀਆਂ ਮੁਬਾਰਕਾਂ।
ਤੁਹਾਨੂੰ ਵੀ ਸਾਰਿਆਂ ਨੂੰ।
ਨੂਰ, ਕਿੰਨੇ ਸਾਲਾਂ ਦੀ ਹੋ ਗਈ ਆ?
11 ਸਾਲ। ਸ਼ੁਰੂ ਹੋ ਗਿਆ 11।
11 ਸ਼ੁਰੂ ਹੋ ਗਿਆ ਹੈ। ਸੋਨੀਆ ਦੀ ਬੇਟੀ ਆ ਤੇ ਬੇਟਾ ਥੋੜਾ ਛੋਟਾ ਵਾ। ਅੱਜ ਹੀ ਇਹਦਾ ਹੈਪੀ ਬਰਥਡੇ, ਜਨਮ ਦਿਨ ਸੈਲੀਬ੍ਰੇਸ਼ਨ ਹੋਣ ਡਿਆ ਤੇ ਕੱਲੀ ਕੱਲੀ ਕੇਕ ਖਾਈ ਜਾਂਦੀ ਕਿ ਬਾਕੀਆਂ ਨੂੰ ਵੀ?
ਅੱਜ ਸਾਰੇ ਖਾ ਲਓ।
ਚਲੋ ਵਧੀਆ। ਹੈਲੋ। ਹਾਂ। ਗਹਿਮਾ ਗਹਿਮੀ ਲੱਗੀ, ਖਾਣ ਪੀਣ ਤੇ ਜ਼ੋਰ। ਬਸ ਠੀਕ ਆ। ਕੀ ਗੱਲ ਆ? ਸਮੋਸਿਆਂ ਦੀ ਪਲੇਟ ਵੇਖ ਕੇ ਹੁਣ ਮੂੰਹ ਢੱਕੀ ਜਾਣ ਡਈ ਆ।
ਭਾਬੀ ਜੀ ਵੇਖੋ, ਖਾਣ ਨੂੰ ਰੱਖੇ ਆ ਤੇ ਫਿਰ ਖਾਣੇ ਤੇ ਆਈ ਆ ਨਾ।
ਖਾਣੇ ਤੇ ਆਈ ਆ।
ਏਦਾਂ ਵੀ ਸੜਦੀ।
ਨਹੀਂ, ਨਹੀਂ, ਉਹ ਜੇਬ 'ਚ ਪਾ ਲਏ ਹੋਣੇ ਆ, ਤਾਂ ਕਰਕੇ।
ਮੂੰਹ ਤੇ ਏਦਾਂ ਢੱਕਣ ਡਈ ਵਾਕਿਆ ਜਿੱਦਾਂ ਕੋਈ ਏਦਾਂ ਦਾ ਕੰਮ ਕੀਤਾ। ਚਲੋ, ਸਾਰੇ ਜਾਣੇ ਵੀਡੀਓ ਬਣਾਉਣ 'ਚ ਬਿਜ਼ੀ ਰਹਿੰਦੇ ਆ ਤੇ ਏਦਾਂ ਦਾ ਮੌਕਾ ਵੀ ਕਦੀ ਕਦੀ ਆਉਂਦਾ ਵਾ ਸੈਲੀਬ੍ਰੇਸ਼ਨ ਕਰਨ ਦਾ। ਟਾਈਮ ਨਹੀਂ ਲੱਗਦਾ ਏਦਾਂ ਵਿਹਲੇ ਹੋ ਕੇ ਸਾਰਿਆਂ ਦਾ ਬਹਿਣ ਦਾ। ਸੁੱਖ, ਕੋਈ ਗੱਲ ਨਹੀਂ, ਆਪਣੇ ਘਰ ਵਾ।
ਆਈ, ਮੈਂ ਤੇ ਫੜਨ ਲੱਗੀ ਆ। ਮੈਂ ਤੇ ਨਿਆਣੇ ਨਿਊਣੇ ਵੇਖਣ ਡਈ ਅਜੇ ਵਿਚਾਰੇ।
ਸਵਾਦ ਆ?
ਓਏ, ਸਵਾਦ ਆ?
ਸਵਾਦ ਆ?
ਕਿੰਨੇ ਕੁ?
5 ਰੁਪਏ।
5 ਰੁਪਏ।
5 ਰੁਪਈਆਂ ਦਾ ਵਾ?
5 ਰੁਪਈਆਂ ਦਾ ਕਹਿੰਦਾ।
ਚਲੋ ਠੀਕ ਆ।
ਆ ਜਾਓ ਭਾਬੀ ਜੀ ਤੁਸੀਂ ਵੀ।
ਕਾਸ਼।
ਹਾਂਜੀ, ਆ ਜਾਓ ਤੁਸੀਂ ਵੀ।
ਮੈਂ ਵੀ ਆ ਜਾਂਦੀ ਹਾਂ।
ਹਾਂਜੀ, ਵਲੌਗ ਵਲੌਗ।
ਕੋਈ ਗੱਲ ਨਹੀਂ।
ਨੋ।
ਹੋਰ ਬੀਜੀ, ਬਹੁਤ ਬਹੁਤ ਮੁਬਾਰਕਾਂ ਬੇਟੀ ਦੇ ਜਨਮ ਦਿਨ ਦੀਆਂ, ਪੋਤੀ ਦੀਆਂ। ਹਾਂਜੀ। ਉਹਨਾਂ ਦਾ ਹੱਥ ਵਾ ਪੂਰਾ ਹੁਣ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਰ ਗਿਆ ਵਾ?
ਠੀਕ ਹੈ ਨਾ? ਅੱਗੇ ਮੈਂ ਕੰਮ ਨਹੀਂ ਕਰਦੀ, ਅੱਜ ਮੈਂ ਕਰਨ ਡਈ ਆ।
ਸਾਰੇ ਟੀਮ ਮੈਂਬਰ।
ਜਿਹੜਾ ਜਿਹੜਾ ਕੰਮ ਕਰਨ ਡਿਆ ਵਾ, ਸਾਰੇ ਕੈਮਰੇ 'ਚ ਕੈਦ ਆ, ਕੋਈ ਕੈਮਰੇ ਤੋਂ ਬਾਹਰ ਨਹੀਂ।
ਜਿਨ੍ਹਾਂ ਦੇ ਨਾਲ ਅਸੀਂ ਲੱਗ ਕੇ ਆਪਣਾ ਕੰਮ ਇੱਥੋਂ ਤੱਕ ਸ਼ੁਰੂਆਤ ਕੀਤਾ, ਪ੍ਰੀਤ ਦੀਦੀ ਤੇ ਸੁੱਖ ਦੀਦੀ ਵੀ ਆਏ ਨੇ, ਦਵਿੰਦਰ ਦੀਦੀ ਵੀ ਆਏ ਨੇ ਸਪੈਸ਼ਲ, ਤੇ ਇਹਨਾਂ ਦੀ ਸਪੋਰਟ ਨਾਲ ਅਸੀਂ ਇੱਥੋਂ ਤੱਕ ਆਏ ਆ। ਤੇ ਜਿੰਨਾ ਵੀ ਕਰਨੇ ਸੋਹਣਾ ਕਰਨੇ ਆ ਇਹਨਾਂ ਦੇ ਨਾਲ ਲੱਗ ਕੇ,
ਸਾਡੀ ਸਪੋਰਟ ਨਹੀਂ ਆ, ਚਲੋ ਪਰਮਾਤਮਾ ਦੀ ਸਪੋਰਟ ਚਾਹੀਦੀ, ਮਹਾਰਾਜ ਦਾ ਹੱਥ ਚਾਹੀਦਾ। ਸਾਰੇ ਆਪੋ ਆਪਣੀ ਮਿਹਨਤ ਕਰਦੇ ਆ, ਮਹਾਰਾਜ ਸਭ ਨੂੰ ਵਧਾਵੇ।
ਮਨਜੀਤ ਆ ਫੜੀ ਉੱਥੇ ਰੱਖ ਕੇ।